ਇਹ ਆਦਤਾਂ ਬਣਾ ਦੇਣਗੀਆਂ ਕੰਗਾਲ, ਅਪਣਾ ਲਓ ਇਹ ਚੰਗੀ ਆਦਤ, ਮਾੜੇ ਭਾਗ ਵੀ ਹੋਣਗੇ ਚੰਗੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਦੇ ਉੱਤੇ ਅਸੀਂ ਘਰ ਪਰਿਵਾਰ ਨਾਲ ਸੰਬੰਧਿਤ, ਰਸੋਈ ਨਾਲ ਸੰਬੰਧਿਤ ਤੇ ਸੁਆਣੀਆਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ ਤੇ ਵੀਡੀਓ ਨੂੰ ਅੰਤ ਤੱਕ ਦੇਖਦੇ ਰਹਿਣਾ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ। ਤਾਂ ਇਸ ਚੈਨਲ ਦੇ ਉੱਤੇ ਅਸੀਂ ਇਸ ਤਰ੍ਹਾਂ ਦੀਆਂ ਹੀ ਵੀਡੀਓ ਲਗਾਤਾਰ ਲੈ ਕੇ ਆਉਂਦੇ ਆ ਰਹੇ ਹਾਂ ਤੇ ਇਸੇ ਤਰ੍ਹਾਂ ਹੀ ਵੀਡੀਓ ਆਉਂਦੀਆਂ ਰਹਿਣਗੀਆਂ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਆਪਾਂ ਕਿ ਚੰਗੀਆਂ ਤੇ ਮਾੜੀਆਂ ਆਦਤਾਂ ਬਾਰੇ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ। ਜੇਕਰ ਤੁਸੀਂ ਚਾਹੁੰਦੇ ਹੋ ਕਿ ਦੇਵੀ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ ਤਾਂ ਬੁਰੀਆਂ ਆਦਤਾਂ ਨੂੰ ਤਿਆਗਣਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਦਰਅਸਲ ਕੁਝ ਮਾੜੀਆਂ ਆਦਤਾਂ ਕਾਰਨ ਤੁਹਾਨੂੰ ਗਰੀਬੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੇਕਰ ਤੁਹਾਨੂੰ ਵੀ ਹੈ ਇਹ ਆਦਤ ਤਾਂ ਅੱਜ ਹੀ ਬਦਲ ਦਿਓ। ਕਿਸੇ ਵੀ ਵਿਅਕਤੀ ਦੀਆਂ ਚੰਗੀਆਂ ਜਾਂ ਮਾੜੀਆਂ ਆਦਤਾਂ ਉਸ ਦੀ ਕੁੰਡਲੀ ਵਿੱਚ ਮੌਜੂਦ ਗ੍ਰਹਿਾਂ ਦੀ ਸਥਿਤੀ ਨੂੰ ਬਦਲ ਦਿੰਦੀਆਂ ਹਨ। ਚੰਗੀਆਂ ਆਦਤਾਂ ਗ੍ਰਹਿਾਂ ਨੂੰ ਮਜ਼ਬੂਤ ਕਰਦੀਆਂ ਹਨ ਤੇ ਬੁਰੀਆਂ ਆਦਤਾਂ ਗ੍ਰਹਿਾਂ ਨੂੰ ਕਮਜ਼ੋਰ ਕਰਨ ਦਾ ਕੰਮ ਕਰਦੀਆਂ ਨੇ। ਇਸ ਲਈ ਦੇਵੀ ਲਕਸ਼ਮੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਆਪਣੀਆਂ ਬੁਰੀਆਂ ਆਦਤਾਂ ਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਆਓ ਜਾਣਦੇ ਹਾਂ ਅਜਿਹੀਆਂ ਆਦਤਾਂ ਬਾਰੇ ਜਿਨ੍ਹਾਂ ਤੋਂ ਹਮੇਸ਼ਾ ਦੂਰ ਰਹਿਣਾ ਚਾਹੀਦਾ ਹੈ। ਇਹ ਆਦਤਾਂ ਬਣਾ ਦੇਣਗੀਆਂ ਕੰਗਾਲ। ਨੰਬਰ 1, ਪੈਰ ਹਿਲਾਉਣਾ। ਜੇਕਰ ਤੁਹਾਨੂੰ ਬੈਠਣ ਵੇਲੇ ਲੱਤਾਂ ਹਿਲਾਉਣ ਦੀ ਆਦਤ ਹੈ ਤਾਂ ਇਹ ਆਦਤ ਅੱਜ ਹੀ ਛੱਡ ਦਿਓ, ਕਿਉਂਕਿ ਅਜਿਹੇ ਲੋਕਾਂ ਦਾ ਚੰਦਰਮਾ ਕਮਜ਼ੋਰ ਹੋ ਜਾਂਦਾ ਹੈ ਤੇ ਉਹਨਾਂ ਨੂੰ ਕੰਗਾਲੀ ਦੇ ਰਾਹ ਵੱਲ ਤੋਰ ਲੈਂਦਾ ਹੈ। ਨੰਬਰ 2, ਗੰਦਗੀ। ਗੰਦਗੀ ਨਕਾਰਾਤਮਕਤਾ ਲਿਆਉਂਦੀ ਹੈ ਅਤੇ ਲਕਸ਼ਮੀ ਦੇਵੀ ਨਾਰਾਜ਼ ਹੋ ਜਾਂਦੀ ਹੈ। ਇਸ ਲਈ ਆਪਣੇ ਆਲੇ ਦੁਆਲੇ ਦੀ ਸਾਫ਼ ਸਫਾਈ ਨਿਯਮਤ ਤੌਰ ਤੇ ਰੱਖਣੀ ਬਹੁਤ ਜ਼ਰੂਰੀ ਹੈ। ਬਿਮਾਰੀਆਂ ਫੈਲਣਗੀਆਂ ਤਾਂ ਸਾਡਾ ਜਿਹੜਾ ਪੈਸੇ ਦਾ ਤੇ ਸਾਡੇ ਖਜ਼ਾਨੇ ਦਾ ਮੂੰਹ ਹੈ ਉਹ ਡਾਕਟਰਾਂ ਦੇ ਘਰ ਵੱਲ ਨੂੰ ਖੁੱਲ੍ਹ ਜਾਏਗਾ। ਲਕਸ਼ਮੀ ਆਪਣੇ ਆਪ ਹੀ ਨਾਰਾਜ਼ ਹੋ ਗਈ, ਖੁਦ ਹੀ ਸਮਝ ਸਕਦੇ ਹਾਂ ਆਪਾਂ। ਨੰਬਰ 3, ਨਹੁੰ ਚਬਾਉਣਾ। ਜੇਕਰ ਤੁਹਾਨੂੰ ਵੀ ਨਹੁੰ ਚਬਾਉਣ ਦੀ ਆਦਤ ਹੈ ਤਾਂ ਇਸ ਨੂੰ ਤੁਰੰਤ ਬਦਲ ਦਿਓ, ਕਿਉਂਕਿ ਨਹੁੰ ਚਬਾਉਣ ਨਾਲ ਵਿਅਕਤੀ ਦੀ ਕੁੰਡਲੀ ਵਿੱਚ ਸੂਰਜ ਗ੍ਰਹਿ ਕਮਜ਼ੋਰ ਹੁੰਦਾ ਹੈ। ਇਸ ਨੂੰ ਵਿਗਿਆਨਕ ਤਰੀਕੇ ਨਾਲ ਦੇਖਿਆ ਜਾਵੇ ਤਾਂ ਨਹੁੰ ਚਬਾਉਣ ਨਾਲ ਆਪਣੇ ਅੰਦਰ ਗੰਦਗੀ ਜਾਂਦੀ ਹੈ ਤੇ ਉਹਦੇ ਨਾਲ ਬਹੁਤ ਖਤਰਨਾਕ ਤੇ ਭਿਆਨਕ ਬਿਮਾਰੀ ਲੱਗ ਸਕਦੀ ਹੈ, ਜਿਹੜੀ ਬਿਮਾਰੀ ਡਾਕਟਰਾਂ ਦੇ ਘਰ ਵੱਲ ਸਾਡੇ ਪੈਸੇ ਨੂੰ ਸੁੱਟਣਾ ਸ਼ੁਰੂ ਕਰ ਦੇਗੀ ਤਾਂ ਅਸੀਂ ਕੰਗਾਲ ਹੋ ਜਾਵਾਂਗੇ। ਨੰਬਰ 4, ਪੈਰ ਘਸੀਟਣਾ। ਜੇਕਰ ਤੁਹਾਨੂੰ ਵੀ ਪੈਰ ਘਸੀਟਣ ਦੀ ਆਦਤ ਹੈ ਤਾਂ ਇਹ ਆਦਤ ਬਹੁਤ ਗਲਤ ਹੈ। ਇਸ ਨਾਲ ਵਿਅਕਤੀ ਦੇ ਵਿਆਹੁਤਾ ਜੀਵਨ ਤੇ ਮਾੜਾ ਪ੍ਰਭਾਵ ਪੈਂਦਾ ਹੈ, ਆਪੇ ਮਾੜਾ ਪ੍ਰਭਾਵ ਪੈਂਦਾ ਹੈ। ਇਸ ਨੂੰ ਵਿਗਿਆਨਕ ਤਰੀਕੇ ਨਾਲ ਦੇਖਿਆ ਜਾਵੇ ਤਾਂ ਚੱਪਲਾਂ ਘਸੀਟ ਕੇ ਤੁਰਾਂਗੇ ਤਾਂ ਸਾਡੀਆਂ ਚੱਪਲਾਂ ਜਲਦੀ ਘਸਣਗੀਆਂ, ਤਾਂ ਹੋਰ ਲਿਆਉਣੀਆਂ ਪੈਣਗੀਆਂ, ਸਾਡਾ ਪੈਸਾ ਘਟੇਗਾ, ਦੁਕਾਨਾਂ ਵਾਲੇ ਪਾਸੇ ਨੂੰ ਸਾਡਾ ਪੈਸਾ ਤੁਰ ਜਾਏਗਾ, ਗਰੀਬੀ ਆਉਣਾ ਸੰਭਵ ਹੈ। ਨੰਬਰ 5, ਰਸੋਈ 'ਚ ਗੰਦਗੀ। ਜੇਕਰ ਤੁਸੀਂ ਰਸੋਈ ਵਿੱਚ ਚੀਜ਼ਾਂ ਖਿਲਰੀਆਂ ਛੱਡ ਦਿੰਦੇ ਹੋ, ਤਾਂ ਇਹ ਆਰਥਿਕ ਸੰਕਟ ਦਾ ਕਾਰਨ ਬਣ ਸਕਦਾ ਹੈ ਅਤੇ ਘਰ ਵਿੱਚ ਗਰੀਬੀ ਵਸਦੀ ਹੈ। ਇਸ ਤਰ੍ਹਾਂ ਕਰਨ ਨਾਲ ਰਸੋਈ ਦੇ ਵਿੱਚ ਕੀਟਾਣੂ ਫੈਲ ਜਾਂਦੇ ਨੇ, ਉਹ ਕੀਟਾਣੂ ਸਾਡੇ ਖਾਣ ਪੀਣ ਵਾਲੀਆਂ ਚੀਜ਼ਾਂ 'ਚ ਪਹੁੰਚ ਜਾਂਦੇ ਨੇ ਤੇ ਉਹ ਸਾਡੇ ਸਰੀਰ ਦੇ ਅੰਦਰ ਜਾ ਕੇ ਸਾਨੂੰ ਭਿਆਨਕ ਬਿਮਾਰੀਆਂ ਦਾ ਜਿਹੜਾ ਗ੍ਰਾਫ ਦੇ ਅੰਦਰ ਘੇਰ ਲੈਂਦੇ ਨੇ ਤੇ ਸਾਡਾ ਪੈਸਾ ਡਾਕਟਰਾਂ ਦੇ ਘਰਾਂ ਵੱਲ ਜਾਣਾ ਸ਼ੁਰੂ ਹੋ ਜਾਂਦਾ ਹੈ, ਗਰੀਬੀ ਆਉਣੀ ਸੰਭਵ ਹੈ। ਨੰਬਰ 6 ਜੁੱਤੀਆਂ ਚੱਪਲਾਂ ਨਾਲ ਸੰਬੰਧਿਤ ਹੈ। ਜੁੱਤੀਆਂ ਤੇ ਚੱਪਲਾਂ ਨੂੰ ਕਦੇ ਵੀ ਘਰ ਵਿੱਚ ਇੱਧਰ ਉੱਧਰ ਨਾ ਖਿਲਾਰੋ। ਇਸ ਨਾਲ ਵਿਅਕਤੀ ਦੁਆਰਾ ਕੀਤਾ ਗਿਆ ਕੰਮ ਵਿਗੜਨਾ ਸ਼ੁਰੂ ਹੋ ਜਾਂਦਾ ਹੈ। ਘਰ ਵਿੱਚ ਜੁੱਤੀਆਂ ਚੱਪਲਾਂ ਇੱਧਰ ਉੱਧਰ ਖਿਲਰੀਆਂ ਚੰਗੀਆਂ ਨਹੀਂ ਹੈ। ਇਹਦੇ ਨਾਲ ਇਹ ਵੀ ਨੁਕਸਾਨ ਹੁੰਦਾ ਹੈ, ਵਿਗਿਆਨਕ ਤੌਰ ਨਾਲ ਦੇਖਿਆ ਜਾਵੇ ਤਾਂ ਚੱਪਲਾਂ ਨਾਲ ਗੰਦਗੀ ਲੱਗ ਕੇ ਆਉਂਦੀ ਹੈ, ਉਹ ਗੰਦਗੀ ਸਾਡੇ ਘਰ ਦੇ ਵਿੱਚ ਪਹੁੰਚਦੀ ਹੈ ਤਾਂ ਉਹ ਕੀਟਾਣੂ ਫੈਲਦੇ ਨੇ, ਉਹ ਕੀਟਾਣੂ ਵੀ ਸਾਨੂੰ ਬਿਮਾਰ ਕਰ ਸਕਦੇ ਨੇ। ਨੰਬਰ 7 ਜਿਹੜਾ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹ ਚੰਗੀ ਆਦਤ ਤੁਹਾਨੂੰ ਦੱਸ ਰਹੇ ਹਾਂ, ਜਾਨਵਰਾਂ ਪੰਛੀਆਂ ਨੂੰ ਭੋਜਨ ਪਾਉਣਾ। ਬੇਜ਼ਬਾਨ ਜਾਨਵਰਾਂ ਨੂੰ ਭੋਜਨ ਦੇਣ ਨਾਲ ਕੁੰਡਲੀ ਦੇ ਅਸ਼ੁਭ ਗ੍ਰਹਿ ਸ਼ੁਭ ਫਲ ਦੇਣ ਲੱਗਦੇ ਹਨ ਅਤੇ ਬੁੱਧ ਗ੍ਰਹਿ ਵੀ ਬਲਵਾਨ ਹੁੰਦਾ ਹੈ। ਇਸ ਨੂੰ ਆਪਾਂ ਵਿਗਿਆਨਕ ਤਰੀਕੇ ਨਾਲ ਦੇਖਿਆ ਜਾਵੇ ਤਾਂ ਬੇਜ਼ਬਾਨ ਜਾਨਵਰਾਂ ਨੂੰ ਜਦੋਂ ਅਸੀਂ ਭੋਜਨ ਦਿੰਦੇ ਹਾਂ, ਉਹਨਾਂ ਨੂੰ ਖਾਣ ਪੀਣ ਦਿੰਦੇ ਹਾਂ, ਤਾਂ ਉਹ ਸਾਨੂੰ ਅਸੀਸ ਦਿੰਦੇ ਨੇ। ਸਿੱਧਾ ਤੌਰ 'ਤੇ ਉਹਨਾਂ ਦੀ ਸੰਭਾਲ ਅਸੀਂ ਕਰਾਂਗੇ ਤਾਂ ਇਹ ਜਿਹੜੇ ਬੇਜ਼ਬਾਨ ਜਾਨਵਰ ਹੈ, ਇਹਨਾਂ ਨਾਲ ਹੀ ਸਾਡਾ ਜੀਵਨ ਹੈ। ਉਹਨਾਂ ਦੀ ਸੰਭਾਲ ਕਰਨਾ ਮਨੁੱਖ ਦਾ ਪਹਿਲਾ ਫਰਜ਼ ਹੈ। ਇਸ ਲਈ ਬੇਜ਼ਬਾਨ ਜਾਨਵਰ ਨੂੰ ਦਿੱਤੇ ਹੋਏ ਭੋਜਨ ਦਾ ਜਿਹੜਾ ਪੁੰਨ ਹੈ, ਉਸ ਦਾ ਜਿਹੜਾ ਅਸੀਸ ਹੈ, ਉਹ ਸਾਨੂੰ ਜ਼ਰੂਰ ਲੱਗਦੀ ਹੈ, ਇਸ ਦਾ ਸਾਨੂੰ ਫਲ ਜ਼ਰੂਰ ਮਿਲਦਾ ਹੈ। ਇਸ ਲਈ ਉਹਨਾਂ ਦੀ ਸੰਭਾਲ ਕਰਨੀ ਅਤੇ ਉਹਨਾਂ ਨੂੰ ਭੋਜਨ ਦੇਣਾ ਬਹੁਤ ਹੀ ਜ਼ਰੂਰੀ ਹੈ। ਸਭ ਤੋਂ ਪਹਿਲੀ ਰੋਟੀ ਗਾਂ ਅਤੇ ਕੁੱਤੇ ਲਈ ਕੱਢਣੀ ਬਹੁਤ ਹੀ ਜ਼ਰੂਰੀ ਹੈ। ਸ਼ੁਭ ਹੀ ਸ਼ੁਭ ਜ਼ਿੰਦਗੀ ਵਿੱਚ ਹੁੰਦਾ ਹੈ ਅਤੇ ਧਨ ਦੀ ਵੀ ਪ੍ਰਾਪਤੀ ਹੁੰਦੀ ਹੈ। ਇਹ ਸੀ ਅੱਜ ਦੀ ਵੀਡੀਓ, ਚੰਗੀ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ। ਧੰਨਵਾਦ।